ਦੀਆਂ ਬੜੀਆਂ ਪੋਸਟਾਂ ਸੋਸ਼ਲ ਮੀਡੀਆ ਦੇ ਉੱਤੇ ਗਰਦਿਸ਼ ਕਰਨ ਡਈਆਂ ਨੇ, ਟ੍ਰੈਂਡਿੰਗ ਦੇ ਵਿੱਚ ਨੇ, ਇਹਨਾਂ ਪਲੇਅਰਾਂ ਦੇ ਮੁਤਲਕ ਗੱਲਾਂ ਹੋ ਰਹੀਆਂ ਨੇ। ਮੈਨੂੰ ਵੀ ਕਾਲ ਆਈ, ਉਹਨਾਂ ਨੇ ਆਖਿਆ ਕਿ ਬਾਈ ਹੀਰਾ ਵੀ ਨਹੀਂ ਖੇਡ ਰਿਹਾ, ਰਾਜਪੂਤ ਵੀ ਨਹੀਂ ਖੇਡ ਰਿਹਾ, ਤੁਸੀਂ ਵੀ ਇਹਦੇ ਉੱਤੇ ਵੀਡੀਓ ਲਾਓ। ਤੇ ਉਹਦੇ ਉੱਤੇ ਮੈਂ ਜਦੋਂ ਸਰਚ ਕੀਤਾ, ਮੈਂ ਪਤਾ ਕੀਤਾ ਕਿ ਕਿਉਂ ਨਹੀਂ ਖੇਡਿਆ ਹੀਰਾ, ਕਿਉਂ ਨਹੀਂ ਖੇਡਿਆ ਰਾਜਪੂਤ, ਕਿਉਂਕਿ ਟੀਮ ਤੇ ਪਾਕਿਸਤਾਨ ਦੀ ਬਣਾਈ ਜਾਣ ਡਈ ਹੈ ਪਾਕਿਸਤਾਨ ਦੇ ਨਾਮ ਤੋਂ, ਕਿਉਂ ਨਹੀਂ ਖੇਡਣ ਡਏ? ਦੋਵੇਂ ਪਾਕਿਸਤਾਨ ਦੇ ਸਟਾਰ ਪਲੇਅਰ ਨੇ। ਤਿੰਨ ਮੇਨ ਬੰਦਿਆਂ ਦੇ ਨਾਲ ਮੇਰੀ ਗੱਲ ਹੋਈ, ਜਿਹੜੇ ਉਹਨਾਂ ਨੇ ਜਵਾਬ ਦਿੱਤੇ ਉਹ ਮੈਂ ਤੁਹਾਡੇ ਵੀਰਾਂ ਦੇ ਸਾਹਮਣੇ ਰੱਖਾਂਗਾ। ਪਹਿਲੇ ਭਰਾ ਵੱਲੋਂ ਜਿਹੜਾ ਮੈਨੂੰ ਜਵਾਬ ਆਇਆ ਉਹ ਤੁਸੀਂ ਸਾਰਿਆਂ ਵੀਰਾਂ ਨੇ ਸੁਣਨਾ ਆ। ਉਹਨਾਂ ਨੇ ਆਖਿਆ ਕਿ ਬਾਈ ਜਦੋਂ ਟੋਰਾਂਟੋ ਦਾ ਵਰਲਡ ਕੱਪ ਹੋਇਆ ਤੇ ਉਹ ਟੀਮ ਦਿੱਤੀ ਗਈ ਸੀ ਮਿੱਠੂ ਜੱਟ ਤੇ ਗੁਲਾਮ ਅਬਾਸ ਬੱਟ ਨੂੰ, ਤੇ ਮਿੱਠੂ ਜੱਟ ਵੱਲੋਂ ਬਲਾਲ ਮੋਹਸਨ ਢਿੱਲੋਂ ਨੂੰ ਉਸ ਵਰਲਡ ਕੱਪ ਦੇ ਵਿੱਚ ਖੇਡਣ ਦਾ ਆਖਿਆ ਗਿਆ ਤੇ ਬਲਾਲ ਮੋਹਸਨ ਢਿੱਲੋਂ ਨੇ ਡਿਮਾਂਡ ਕੀਤੀ ਦਸ ਹਜ਼ਾਰ ਡਾਲਰ ਦੀ ਜਾਂ ਗਾਲਬਨ ਸੱਤ ਹਜ਼ਾਰ ਡਾਲਰ ਦੀ ਉਹਨੇ ਡਿਮਾਂਡ ਕੀਤੀ। ਉਹਨੇ ਆਖਿਆ ਕਿ ਮੈਂ ਇੰਨੇ ਡਾਲਰ ਲਵਾਂਗਾ ਤੇ ਮੈਂ ਖੇਡਾਂਗਾ। ਹੁਣ ਅੱਗੇ ਗੱਲ ਆਉਂਦੀ ਸੀ ਕਿ ਜਿਨ੍ਹਾਂ ਨੇ ਟੀਮ ਬਣਾਈ ਸੀ ਉਹ ਉਸ ਪਲੇਅਰ ਨੂੰ ਉਹਨੇ ਪੇ ਕਰਦੇ ਤੇ ਖਿਡਾ ਲੈਂਦੇ। ਉਹਨਾਂ ਨੇ ਆਖਿਆ ਕਿ ਬਾਈ ਅਸੀਂ ਬਲਾਲ ਮੋਹਸਨ ਢਿੱਲੋਂ ਨੂੰ ਗਾਲਬਨ ਉਹਨਾਂ ਸੱਤ ਹਜ਼ਾਰ ਡਾਲਰ ਜਾਂ ਜਿੰਨੇ ਵੀ ਉਹਨਾਂ ਪੇ ਕੀਤਾ ਤੇ ਖਿਡਾ ਲਿਆ ਉਸ ਵਰਲਡ ਕੱਪ ਦੇ ਵਿੱਚ। ਉਹਨਾਂ ਨੇ ਆਖਿਆ ਕਿ ਬਾਈ ਕਿਆ ਮਿੱਠੂ ਜੱਟ ਔਰ ਗੁਲਾਮ ਅਬਾਸ ਬੱਟ ਨੇ ਕੋਈ ਪੋਸਟ ਲਾਈ ਸੀ ਕਿ ਇਹ ਵਤਨ ਦੀ ਟੀਮ ਬਣੀ ਸੀ ਤੇ ਵਤਨ ਦੀ ਟੀਮ ਦੇ ਵਿੱਚ ਖੇਡਣ ਵਾਸਤੇ ਬਲਾਲ ਮੋਹਸਨ ਢਿੱਲੋਂ ਨੇ ਇੰਨੇ ਡਾਲਰ ਦੀ ਡਿਮਾਂਡ ਕੀਤੀ ਤੇ ਅਸੀਂ ਉਹਦੀ ਡਿਮਾਂਡ ਪੂਰੀ ਕਰਕੇ ਉਹਨੂੰ ਉਸ ਵਰਲਡ ਕੱਪ ਦੇ ਵਿੱਚ ਖਿਡਾਇਆ। ਉਹਨੇ ਉਹਨੇ ਇੱਕ ਗੱਲ ਹੋਰ ਆਖੀ, ਉਹਨੇ ਆਖਿਆ ਕਿ ਐਂਡ ਵਾਲੇ ਦਿਨ ਤੱਕ ਮਿੰਨਤਾਂ ਵੱਖਰੀਆਂ ਹੋਈਆਂ ਬਲਾਲ ਮੋਹਸਨ ਢਿੱਲੋਂ ਦੀਆਂ, ਜੋ ਭਰਾਵਾਂ ਨੇ ਮੈਨੂੰ ਆਖਿਆ ਮੈਂ ਤੁਹਾਨੂੰ ਉਹੀ ਦੱਸਣ ਡਿਆ ਸਾਰੀ ਗੱਲ। ਤੇ ਉਹਨੇ ਆਖਿਆ ਕਿ ਬਾਈ ਅੱਜ ਜਿਹੜੇ ਭਰਾ ਜੂ ਗੱਲਾਂ ਕਰਨ ਡਏ ਨੇ, ਹੀਰੇ ਬੱਟ ਨੇ ਇੰਨੇ ਡਾਲਰ ਦੀ ਡਿਮਾਂਡ ਕਰ ਲਈ ਹੈ ਤੇ ਉਹਨੇ ਕੋਈ ਗਲਤ ਤੇ ਨਹੀਂ ਕੀਤਾ। ਜੇ ਅਗਰ ਉਹ ਪਲੇਅਰ ਡਿਮਾਂਡ ਕਰ ਸਕਦੇ ਸੀ ਤੇ ਹੀਰਾ ਬੱਟ ਤੇ ਉਹਨਾਂ ਤੋਂ ਅੱਗੇ ਆ। ਵਰਲਡ ਦੇ ਵਿੱਚੋਂ ਜੇ ਅਗਰ ਟੋਪ ਦੇ ਰੇਡਰ ਕੱਢੇ ਜਾਣ ਤੇ ਤੀਸਰੇ ਨੰਬਰ ਤੇ ਹੀਰਾ ਬੱਟ ਆਉਂਦਾ ਆ। ਤੇ ਉਹਨੇ ਜੇ ਅਗਰ ਇੰਨੇ ਡਾਲਰ ਦੀ ਉੱਤੇ ਖੇਡਣ ਦੀ ਡਿਮਾਂਡ ਕਰ ਲਈ, ਉਹਨਾਂ ਦੇ ਕਲੱਬ ਦਾ ਪਲੇਅਰ ਸੀ ਮਿੱਠੂ ਜੱਟ, ਗੁਲਾਮ ਅਬਾਸ ਬੱਟ ਦੇ ਕਲੱਬ ਦਾ। ਉਹਨਾਂ ਨੇ ਆਖਿਆ ਕਿ ਬਾਈ ਜਿਸ ਤਰ੍ਹਾਂ ਗੁਲਾਮ ਅਬਾਸ ਬੱਟ ਤੇ ਮਿੱਠੂ ਜੱਟ ਨੇ ਡਾਲਰ ਪੇ ਕਰਕੇ ਬਲਾਲ ਮੋਹਸਨ ਢਿੱਲੋਂ ਨੂੰ ਖਿਡਾਇਆ ਸੀ, ਇਹ ਵੀ ਡਾਲਰ ਪੇ ਕਰਦੇ ਤੇ ਖਿਡਾ ਲੈਂਦੇ ਹੀਰੇ ਬੱਟ ਨੂੰ। ਪਹਿਲੇ ਭਰਾ ਦਾ ਇਹ ਜਵਾਬ। ਦੂਸਰੇ ਨੰਬਰ ਤੇ ਮੇਰੀ ਗੱਲ ਹੋਈ ਰਾਜਪੂਤ ਦੇ ਮੁਤਲਕ। ਉਹਨਾਂ ਨੇ ਆਖਿਆ ਕਿ ਬਾਈ ਕਿਆ ਰਾਜਪੂਤ ਦੇ ਕੋਚ ਨਾਲ ਗੱਲ ਹੋਈ ਆ ਉਹਨਾਂ ਦੀ ਜਿਨ੍ਹਾਂ ਨੇ ਟੀਮ ਬਣਾਈ ਆ, ਕਿ ਉਹਨਾਂ ਨੇ ਕਾਲ ਕੀਤੀ ਹੋਵੇ ਉਸਤਾਦ ਕੋਚ ਸ਼ਬਾਜ਼ ਅਲੀ ਬੰਦੇਛੇ ਨੂੰ ਕਿ ਬਾਈ ਸਾਨੂੰ ਰਾਜਪੂਤ ਚਾਹੀਦਾ ਇਸ ਵਰਲਡ ਕੱਪ ਦੇ ਵਿੱਚ ਖੇਡਣ ਵਾਸਤੇ। ਕੋਚ ਸ਼ਬਾਜ਼ ਅਲੀ ਬੰਦੇਛੇ ਨਾਲ ਮੇਰੀ ਗੱਲ ਹੋਈ, ਮੈਂ ਉਹਨਾਂ ਕੋਲੋਂ ਪੁੱਛਿਆ, ਮੈਂ ਉਹਨਾਂ ਨੂੰ ਸਵਾਲ, ਉਹਨਾਂ ਨੇ ਆਖਿਆ ਬਾਈ ਮੈਨੂੰ ਕੋਈ ਕਾਲ ਨਹੀਂ ਆਈ। ਕੋਚ ਸ਼ਬਾਜ਼ ਅਲੀ ਬੰਦੇਛੇ ਦੀ ਤਰਫੋਂ ਇਹ ਆਖਿਆ ਗਿਆ, ਉਹਨਾਂ ਆਖਿਆ ਕਿ ਅਗਰ ਰਾਜਪੂਤ ਤੈਨੂੰ ਆਖਣ ਖੇਡਣ ਦਾ, ਬਾਰ-ਬਾਰ ਇਸਰਾਰ ਕਰਨ ਤੇ ਤੂੰ ਜ਼ਰੂਰ ਖੇਡਣਾ ਆ, ਲੇਕਿਨ ਅਗਰ ਤੂੰ ਪਾਕਿਸਤਾਨ ਦੀ ਟੀਮ ਵੱਲੋਂ ਨਾ ਖੇਡੇ ਤੇ ਤੂੰ ਇਹਦੇ ਮੁਖਾਲਫ ਕਿਸੇ ਵੀ ਟੀਮ ਵੱਲੋਂ ਨਹੀਂ ਖੇਡਣਾ, ਤੂੰ ਆਪਣੀ ਹੀ ਟੀਮ ਵੱਲੋਂ ਖੇਡਣਾ ਜੇ ਤੂੰ ਖੇਡਿਆ ਇਸ ਵਰਲਡ ਕੱਪ ਦੇ ਵਿੱਚ। ਇਹ ਇੱਕ ਕੋਚ ਦੀ ਆਪਣੇ ਸ਼ਾਗਿਰਦ ਨੂੰ ਨਸੀਹਤ ਸੀ ਉਬੈਦੁੱਲਾ ਰਾਜਪੂਤ ਨੂੰ। ਉਹਨੇ ਆਖਿਆ ਕਿ ਬਾਈ ਰਾਜਪੂਤ ਹਜੇ ਤੱਕ ਵਾਪਸ ਪਾਕਿਸਤਾਨ ਤੇ ਨਹੀਂ ਆਇਆ, ਨਿਊਜ਼ੀਲੈਂਡ ਦੇ ਵਿੱਚ ਹੀ ਉਹਨੂੰ ਆਖਣ ਤੇ ਖਿਡਾ ਲੈਣ, ਉਹ ਖੇਡ ਲੇਗਾ, ਵਰਲਡ ਕੱਪ ਦੇ ਵਿੱਚ ਜ਼ਰੂਰ ਖੇਡੇਗਾ, ਲੇਕਿਨ ਉਹਨੂੰ ਆਖਣ ਤੇ ਸਹੀ ਜਾ ਕੇ ਉਹਦੇ ਕੋਲ ਚਲੇ ਜਾਣ, ਉਹਦੇ ਭਰਾ ਨੇ, ਉਹਨਾਂ ਦੇ ਨਾਲ ਆਪਸ ਦੇ ਵਿੱਚ ਉਹਨਾਂ ਦੀ ਆਪ ਅੱਛੀ ਇੱਕ ਗੱਪਸ਼ਪ ਆ, ਆਪਸ ਦੇ ਵਿੱਚ ਇਕੱਠੇ ਰਹਿੰਦੇ ਨੇ, ਇਕੱਠੇ ਖਾਂਦੇ ਪੀਂਦੇ ਨੇ, ਤੇ ਉਹ ਜਾ ਕੇ ਉਹਨੂੰ ਬਾਰ-ਬਾਰ ਇਸਰਾਰ ਕਰਨ ਤੇ ਉਹ ਖੇਡ ਲੇਗਾ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਤੀਸਰੇ ਨੰਬਰ ਤੇ ਆ ਜਾਂਦੀ ਆ ਗੱਲ ਮੁਹਿੱਬੇ ਵਤਨ ਵਾਲੀ। ਮੁਹਿੱਬੇ ਵਤਨ ਦੇ ਬਾਰੇ ਬੜਿਆਂ ਭਰਾਵਾਂ ਨੇ ਇਹ ਪੋਸਟਾਂ ਲਾਈਆਂ ਹੋਈਆਂ ਸਨ ਕਿ ਇਹ ਮੁਹਿੱਬੇ ਵਤਨ ਨਹੀਂ ਹੈਗੀ। ਤੀਸਰੇ ਭਰਾ ਨੇ ਮੈਨੂੰ ਇਹ ਗੱਲ ਦੱਸੀ, ਉਹਨੇ ਆਖਿਆ ਕਿ ਬਾਈ ਕਿਆ ਭਰਾ ਜਿਹੜੇ ਇਹ ਪੋਸਟਾਂ ਲਾਉਣ ਡਏ ਨੇ, ਪਹਿਲਾ ਤੇ ਸਵਾਲ ਆ ਮੇਰਾ ਉਹਨਾਂ ਕੋਲੋਂ। ਉਹਨਾਂ ਨੇ ਆਖਿਆ ਬਾਈ ਮੇਰੀ ਤਰਫੋਂ ਤੁਸੀਂ ਸਵਾਲ ਕਰਨਾ ਆ, ਕਿਆ ਇਹ ਜਿਹੜੀ ਟੀਮ ਬਣਾਈ ਗਈ ਆ ਇਹ ਪਾਕਿਸਤਾਨ ਫੈਡਰੇਸ਼ਨ ਵੱਲੋਂ ਬਣਾਈ ਗਈ ਆ? ਪਹਿਲੇ ਤੁਸੀਂ ਇਸ ਗੱਲ ਦੀ ਤਸਦੀਕ ਕਰੋ। ਅਗਰ ਇਹ ਟੀਮ ਪਾਕਿਸਤਾਨ ਫੈਡਰੇਸ਼ਨ ਵੱਲੋਂ ਬਣਾਈ ਗਈ ਆ ਤੇ ਫਿਰ ਆਪਾਂ ਗੱਲ ਕਹਿ ਸਕਦੇ ਹਾਂ ਕਿ ਮੁਹਿੱਬੇ ਵਤਨ ਨਹੀਂ ਹੈਗੇ, ਉਹ ਵਤਨ ਨਾਲ ਪਿਆਰ ਕਰਨ ਵਾਲੇ ਨਹੀਂ ਹੈਗੇ। ਉਹਨਾਂ ਨੇ ਆਖਿਆ ਕਿ ਬਾਈ ਇਹ ਰਾਇਲ ਕਿੰਗ ਦੀ ਇੱਕ ਟੀਮ ਆ, ਰਾਇਲ ਕਿੰਗ ਦੀ ਇਹ ਪੂਰੀ ਟੀਮ ਖੇਡਣ ਡਈ ਆ ਉਸ ਵਰਲਡ ਕੱਪ ਦੇ ਵਿੱਚ। ਅਗਰ ਇਹ ਟੀਮ ਬਣਾਈ ਜਾਂਦੀ ਫੈਡਰੇਸ਼ਨ ਵੱਲੋਂ ਤੇ ਫੈਡਰੇਸ਼ਨ ਦਾ ਇੱਕ ਹੁਕਮ ਹੋਵੇ ਤੇ ਮੈਂ ਕਹਿੰਦਾ ਪਾਕਿਸਤਾਨ ਦਾ ਜਿੱਡਾ ਵੀ ਵੱਡਾ ਸਟਾਰ ਹੈ ਉਹ ਜਾ ਕੇ ਉੱਥੇ ਖੇਡੇਗਾ। ਮੈਂ ਕਿਹਾ ਕਿ ਜਦੋਂ ਬਾਈ ਇੰਡੀਆ ਦੀ ਟੀਮ ਪਾਕਿਸਤਾਨ ਆਈ ਸੀ ਤੇ ਪਾਕਿਸਤਾਨ ਦੇ ਜਿੰਨੇ ਵੀ ਤਗੜੇ ਪਲੇਅਰ ਸਨ ਕਲੱਬਾਂ ਦੇ, ਉਹ ਸਾਰੇ ਉੱਥੇ ਖਿਡਾਏ ਗਏ ਸਨ, ਉਹ ਫੈਡਰੇਸ਼ਨ ਵੱਲੋਂ ਕਰਵਾਏ ਗਏ ਸਨ, ਉੱਥੇ ਫੈਡਰੇਸ਼ਨ ਨੇ ਖਿਡਾਏ ਸਨ ਪਲੇਅਰ। ਤੇ ਇਸੇ ਤਰ੍ਹਾਂ ਜੇ ਅਗਰ ਇਹ ਵੀ ਫੈਡਰੇਸ਼ਨ ਵੱਲੋਂ ਟੀਮ ਬਣਾਈ ਜਾਂਦੀ ਤੇ ਇਹਦੇ ਵਿੱਚ ਇਹ Heera Batt ਵੀ ਖੇਡਦਾ, ਰਾਜਪੂਤ ਵੀ ਖੇਡਦਾ, ਇਹਨਾਂ ਦੀ ਕੋਈ ਡਿਮਾਂਡ ਨਾ ਹੁੰਦੀ। ਡਿਮਾਂਡ ਦੇਖੋ ਹਰ ਪਲੇਅਰ, ਉਹਨੇ ਆਖਿਆ ਕਿ ਬਾਈ ਘਰੋਂ ਕਮਾਉਣ ਲਈ ਨਿਕਲਦਾ, ਪੈਸਿਆਂ ਲਈ ਨਿਕਲਦਾ। ਜਦੋਂ ਇੱਕ ਕਬੱਡੀ ਵਾਲਾ ਬਚਪਨ ਚੋਂ ਮਿਹਨਤ ਕਰਦਾ ਹੁੰਦਾ ਉਹਨੂੰ ਕੋਈ ਨਹੀਂ ਪੁੱਛਦਾ। ਜਦੋਂ ਉਹ ਟੌਪ ਤੇ ਜਾ ਕੇ ਖੇਡਣਾ ਸ਼ੁਰੂ ਕਰਦਾ ਆਪਣੀ ਮਿਹਨਤ ਤੋਂ ਬਾਅਦ ਤੇ ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਮੈਂ ਕਹਿੰਦਾ ਕਿ ਇਹ ਸਾਡੀਆਂ ਗੱਲਾਂ ਬਣਦੀਆਂ ਨਹੀਂ। ਤੇ ਉਹਨਾਂ ਬਾਈਆਂ ਦੇ ਇਹ ਜਵਾਬ ਸਨ ਜਿਹੜੇ ਤੁਹਾਡੇ ਵੀਰਾਂ ਦੇ ਸਾਹਮਣੇ ਮੈਂ ਰੱਖ ਦਿੱਤੇ। ਅੱਗੋਂ ਫੈਸਲਾ ਕਰਨਾ ਤੁਸੀਂ ਵੀਰਾਂ ਨੇ ਸਾਰਿਆਂ ਨੇ, ਕਿਉਂਕਿ ਕੱਲ ਦਾ ਬੜਾ ਸ਼ੋਰ ਸੀ। ਇਹ ਜਵਾਬ ਆਏ ਭਰਾਵਾਂ ਵੱਲੋਂ, ਤੁਸੀਂ ਸਾਰੇ।